ਜਿੱਥੇ ਵੀ ਗੁਰੂ ਕਾ ਸਿੱਖ ਕੋਈ ਗੁਰਮੁਖ ਜਨ ਦੇਖਦਾ ਹੈ ਨਾ, ਜਿਹਨੂੰ ਜਿਹਨੂੰ ਵੀ ਉਹਨੂੰ ਉਹਦੇ ਉਹਦੇ ਵਿੱਚੋਂ ਰੱਬ ਹੀ ਦਿਸਦਾ ਹੈ। ਕਿਸੇ ਸੱਜਣ ਨੇ ਬੜੇ ਖੂਬਸੂਰਤ ਸ਼ਬਦ ਲਿਖੇ, ਕਿਉਂਕਿ ਜੋਤ ਤਾਂ ਸਾਰਿਆਂ ਦੇ ਵਿੱਚ ਹੈ ਨਾ, ਸਭ ਮਹਿ ਜੋਤ ਜੋਤ ਹੈ ਸੋਇ। ਸਾਡੇ ਅੰਦਰ ਈਰਖਾ ਪੈਦਾ ਹੁੰਦੀ ਹੈ ਕਿ ਆ ਫਲਾਣਾ ਸੱਜਣ, ਆ ਫਲਾਣਾ, ਪਰ ਜਿਹੜਾ ਕੋਈ ਰੱਬ ਦਾ ਪਿਆਰਾ ਹੈ ਨਾ, ਇੱਕ ਕਿਸੇ ਕਵੀ ਨੇ ਬੜੇ ਸੁੰਦਰ ਸ਼ਬਦ ਲਿਖੇ, ਕਹਿਣ ਲੱਗੇ, ਜੇ ਅੱਛੀ ਸੂਰਤੋਂ ਵਾਲੇ ਮੇਰੇ ਤਸਬੀਹ ਕੇ ਦਾਨੇ ਹੈ, ਚਿਹਰੇ ਸੇ ਗੁਜ਼ਰਤੇ ਜਾਤੇ ਹੈ, ਇਬਾਦਤ ਹੋਤੀ ਰਹਤੀ ਹੈ। ਕਿਉਂਕਿ ਸਾਰਿਆਂ ਨੂੰ ਪੈਦਾ ਕਰਨ ਵਾਲਾ ਰੱਬ ਹੈ। ਇੱਕ ਇੱਕ ਜਿਹੜਾ ਸਰੀਰ ਹੈ ਉਹਨੂੰ ਦੇਖਿਆ ਮੈਨੂੰ ਇੰਜ ਲੱਗਦਾ ਮੈਂ ਮਾਲਾ ਫੇਰ ਰਿਹਾ ਹਾਂ। ਇਸ ਕਰਕੇ ਨਾ ਸਾਰਿਆਂ ਦੇ ਵਿੱਚ ਰੱਬ ਦੀ ਜੋਤ ਸਮਝਿਆ ਕਰੋ, ਤੇ ਜੋਤ ਜਿਨ੍ਹਾਂ ਨੂੰ ਦਿਸਣ ਲੱਗ ਪਈ ਉਹਦੇ ਤੇ ਗੁਰੂ ਗੁਰੂ ਦੀਆਂ ਖੁਸ਼ੀਆਂ ਹੋ ਜਾਂਦੀਆਂ ਹਨ। ਜਹ ਜਹ ਪੈ ਪੇਖੋਂ ਤਹ ਨਾਰਾਇਣ ਸਗਲ ਘਟਾ ਮੈਂ ਧਾਗਾ। ਕਹਿਣ ਲੱਗੇ ਸਾਰਿਆਂ ਦੇ ਘਰਾਂ ਦੇ ਜਿਸ ਤਰ੍ਹਾਂ ਮੋਤੀ ਇੱਕ ਧਾਗਾ ਸਾਰਿਆਂ ਦੇ ਵਿੱਚ ਪਰੋਇਆ ਹੁੰਦਾ ਹੈ ਨਾ, ਇਸੇ ਤਰ੍ਹਾਂ ਸਾਡੇ ਜਿੰਨੇ ਵੀ ਤੁਸੀਂ ਆ ਮੋਤੀ ਬੈਠੇ ਹੋ ਨਾ, ਸਾਰਿਆਂ ਦੇ ਵਿੱਚ ਰੱਬ ਧਾਗੇ ਦੀ ਤਰ੍ਹਾਂ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ।